ਜਬਰ ਸਰਕਾਰਾਂ ਮੁਰਦਾਬਾਦ! ਜਬਰ ਸਰਕਾਰਾਂ ਮੁਰਦਾਬਾਦ! ਜਬਰ ਸਰਕਾਰਾਂ ਮੁਰਦਾਬਾਦ! ਸਜ਼ਾਵਾਂ ਦਿਓ!
ਚਲੋ ਅੱਗੇ ਨਾਲ।
ਮਰੂੰਡੇ ਆ, ਜਿਹਨੇ ਸਾਰਿਆਂ ਨੂੰ ਮੋਟੇ ਸੋਚਣ ਵਾਸਤੇ ਮਜਬੂਰ ਕੀਤਾ ਕਿ ਸਾਡੀ ਧਰਤੀ ਜਿਹੜੀ ਬਲਾਤਕਾਰਾਂ ਦੀ ਧਰਤੀ ਬਣ ਗਈ ਆ, ਜਿਸ ਬਲਾਤਕਾਰਾਂ ਦੀ ਧਰਤੀ ਦੇ ਉੱਤੇ ਉਹ ਭਾਵੇਂ ਕਿਸੇ ਕੋਨੇ ਦੇ ਵਿੱਚ ਹੋਵੇ, ਭਾਵੇਂ ਸਾਡੇ ਪੰਜਾਬ ਦੇ ਵਿੱਚ ਹੋਵੇ, ਤੇ ਭਾਵੇਂ ਦਿੱਲੀ ਦਾ ਤੰਦੂਰ ਕਾਂਡ ਹੋਵੇ, ਭਾਵੇਂ ਹੈਦਰਾਬਾਦ ਦਾ ਹੋਵੇ, ਭਾਵੇਂ ਯੂਪੀ ਦਾ ਹਾਥਰਸ ਕਾਂਡ ਹੋਵੇ, ਤੇ ਭਾਵੇਂ ਸਾਡੇ ਕਿਸੇ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਇੱਕ ਵਿਦਿਆਰਥਣ ਦੇ ਨਾਲ ਅਜਿਹਾ ਕੁਝ ਕੀਤਾ ਜਾਂਦਾ ਹੋਵੇ, ਆਪਾਂ ਸਾਰੇ ਲੋਕ ਉਸ ਘਟਨਾ ਦੇ ਕਿ ਅਸੀਂ ਭਾਰਤ ਦੀ ਧਰਤੀ ਨੂੰ ਬਲਾਤਕਾਰਾਂ ਦੀ ਧਰਤੀ ਬਣਦਾ ਦੇਖਣਾ ਨਹੀਂ ਚਾਹੁੰਦੇ। ਅਸੀਂ ਇਨਸਾਫ ਹਾਸਲ ਕਰਨਾ ਚਾਹੁੰਦੇ ਹਾਂ। ਜਿਵੇਂ ਉੱਥੇ ਗੁੰਡਾਗਰਦੀ ਕੀਤੀ ਗਈ ਹੈ, ਜਿਵੇਂ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਵੇਂ ਨਰਸਾਂ ਨੂੰ ਉੱਥੇ ਕੁੱਟਿਆ ਗਿਆ ਉਦੋਂ ਬਾਅਦ, ਤੇ ਉਹ ਅੱਜ ਵੀ ਲੜ ਰਹੇ ਆ, ਉਹ ਜ਼ਬਰ ਤੇ ਸਿਦਕ ਦੇ ਨਾਲ ਟਾਕਰਾ ਕਰ ਰਹੇ ਆ। ਇਹ ਜ਼ਬਰ ਤੇ ਸਿਦਕ ਦੇ ਟਾਕਰੇ ਦੀ ਜਿਹੜੀ ਨੀਂਹ ਹੈ, ਅਸਲ 'ਚ ਆਪਾਂ ਨੂੰ ਪਹਿਚਾਨਣ ਦੀ ਲੋੜ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਥਾਂ ਥਾਂ ਦੇ ਉੱਤੇ ਮੁਜ਼ਾਹਰੇ ਹੋ ਰਹੇ ਆ। ਅੱਜ ਅਸੀਂ ਮੋਮਬੱਤੀਆਂ ਦੇ ਨਾਲ ਆਪਣੀ ਧੀ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਉਹਨੂੰ ਇਹ ਦੱਸਿਆ ਕਿ ਅਸੀਂ ਤੇਰੇ ਨਾਲ ਆ, ਤੂੰ ਕੀ ਹੋ ਗਿਆ ਜੇ ਤੇਰਾ ਕਤਲ ਕਰ ਦਿੱਤਾ। ਉਹ ਸੋਚਦੇ ਸਨ ਕਿ ਜਿਹੜਾ ਸੰਜੇ ਰਾਏ ਹੈ ਤੇ ਜਿਹੜੇ ਉਹਦੇ ਨਾਲ ਦੇ ਆ, ਉਹਨਾਂ ਨੇ ਸੋਚਿਆ ਸੀ ਕਿ ਸਦਾ ਦੀ ਨੀਂਦ ਸੁਣਾ ਦਿੱਤਾ ਹੈ ਮਮਤਾ ਬੈਦਨਾਥ ਨੂੰ, ਇਹ ਤੋਂ ਬਾਅਦ ਕੋਈ ਬੋਲੇਗਾ ਨਹੀਂ, ਚੁੱਪ ਨਹੀਂ ਕਰੇਗਾ। ਪਰ ਇੱਕ ਦੇਵਨਾਥ ਨਹੀਂ, ਅੱਜ ਅਨੇਕਾਂ ਨਹੀਂ, ਹਜ਼ਾਰਾਂ ਦੇਵਨਾਥਾਂ ਇਸ ਮੈਦਾਨ ਦੇ ਵਿੱਚ ਨਿਕਲੀਆਂ ਨੇ ਤੇ ਹਾਕਮਾਂ ਨੂੰ ਇਹ ਲਲਕਾਰ ਆ ਕਿ ਭਾਵੇਂ ਮਮਤਾ ਦੀ ਸਰਕਾਰ ਹੋਵੇ, ਭਾਵੇਂ ਮੋਦੀ ਦੀ ਸਰਕਾਰ ਹੋਵੇ, ਜਿਹਨੇ ਗੁਜਰਾਤ ਦੇ ਦੰਗਿਆਂ ਦੇ ਦੋਸ਼ੀਆਂ ਨੂੰ, ਜਿਹਨੇ ਤੇ ਉਹਨਾਂ ਨੂੰ ਛੱਡਿਆ ਸੀ ਉਸ ਸਮੇਂ ਕਿ 15 ਅਗਸਤ ਤੇ ਜਦੋਂ ਨਾਰੀ ਸ਼ਕਤੀ ਦੀ ਗੱਲ ਕਰਦਾ ਸੀ ਤੇ ਜਦੋਂ ਉਹਨਾਂ ਜਿਹੜੇ ਉੱਥੇ ਬਲਾਤਕਾਰੀ ਸੀ ਗੁਜਰਾਤ ਦੇ, ਉਹਨਾਂ ਨੂੰ ਛੱਡਿਆ ਤੇ ਉਹਨੇ ਮਿਠਾਈਆਂ ਵੰਡੀਆਂ ਤੇ ਗਲ 'ਚ ਹਾਰ ਪਾਏ, ਕਿਹਾ ਕਿ ਉੱਚ ਸੰਸਕਾਰੀ ਨੇ। ਇਸ ਕਰਕੇ ਇਹਨਾਂ ਸਾਰੀਆਂ ਸਰਕਾਰਾਂ ਦਾ ਕਿਰਦਾਰ ਇੱਕੋ ਹੈ, ਸਾਰੀਆਂ ਔਰਤਾਂ ਤੇ ਜ਼ਬਰ ਤੇ ਜ਼ੁਲਮ ਢਾਉਣ ਵਾਲੀਆਂ ਨੇ ਤੇ ਜ਼ਬਰ ਤੇ ਜ਼ੁਲਮ ਸੰਸਥਾਗਤ ਹੈ, ਇਹ ਢਾਂਚੇ ਦਾ ਜ਼ੁਲਮ ਹੈ ਜਿਹੜਾ ਇਸ ਢਾਂਚੇ ਦੀ ਖੁਰਾਕ ਬਣਦਾ ਹੈ। ਕਾਨੂੰਨ ਲੱਖ ਬਣਾ ਲੈਣ, ਪਰ ਸਾਰੇ ਕਾਨੂੰਨ ਔਰਤਾਂ ਦੇ ਹੱਕ ਦੇ ਵਿੱਚ ਨਹੀਂ, ਔਰਤਾਂ ਦੇ ਉਲਟ ਭੁਗਤਦੇ ਆ। ਸੋ ਸਮਾਂ ਥੋੜਾ ਹੈ, ਇਸ ਸਮੇਂ ਦੇ ਅੰਦਰ ਮੈਂ ਅੱਜ ਇਹ ਸਾਰੀਆਂ ਜਮਹੂਰੀ ਅਧਿਕਾਰ ਸਭਾ ਨੂੰ, ਸਾਰੀਆਂ ਸੰਸਥਾਵਾਂ ਨੂੰ, ਮੈਡੀਕਲ ਸੰਸਥਾਵਾਂ ਨੂੰ, ਸਿਹਤ ਕਾਮਿਆਂ ਨੂੰ ਇਸ ਗੱਲ ਲਈ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਉਸ ਗੱਲ ਨੂੰ, ਉਸ ਦਰਦ ਨੂੰ ਸਮਝਿਆ, ਜਿਵੇਂ ਮਹਿਲ ਕਲਾਂ ਦੀ ਧਰਤੀ ਨੇ ਕਿਰਨਜੀਤ ਦੇ ਨਾਲ ਬਲਾਤਕਾਰ ਤੇ ਕਤਲ ਦੀ ਘਟਨਾ ਤੋਂ ਬਾਅਦ ਸਮਝਿਆ ਸੀ। ਅੱਜ ਜੇ ਉੱਥੇ ਅੱਜ ਆਪਾਂ ਉਸ ਲੜਾਈ ਨੂੰ ਇਸ ਗੱਲ ਨੂੰ ਲੈ ਗਏ ਹਾਂ ਕਿ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਇਸ ਢਾਂਚੇ ਦੇ ਅੰਦਰ ਇਹ ਔਰਤਾਂ ਦੀ ਮੁਕਤੀ ਸੰਭਵ ਨਹੀਂ ਹੈ ਤੇ ਇਸ ਲੜਾਈ ਨੂੰ ਆਪਾਂ ਮੁਕੰਮਲ ਔਰਤ ਦੀ ਲੜਾਈ ਨੂੰ ਇਸ ਢਾਂਚੇ ਦੀ ਤਬਦੀਲੀ ਨਾਲ ਜੋੜ ਕੇ ਦੇਖਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜਾਬਰ ਸਰਕਾਰਾਂ ਮੁਰਦਾਬਾਦ।
ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਏਕੇ ਦੇ ਨਾਲ ਚੱਲਾਂਗੇ।
ਜ਼ਬਰ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਡਾਕਟਰ ਮੋਮਿਤਾ ਦੇਵਨਾਥੀ ਦੇ ਬਲਾਤਕਾਰੀ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਔਰਤਾਂ ਤੇ ਹੁੰਦਾ ਜ਼ਬਰ ਬੰਦ ਕਰੋ। ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓ। ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਜ਼ਬਰ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਔਰਤਾਂ ਤੇ ਹੁੰਦਾ ਜ਼ਬਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਡਾਕਟਰ ਮੋਮਿਤਾ ਦੇਵਨਾਥੀ ਦੇ ਬਲਾਤਕਾਰੀ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ।
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਔਰਤਾਂ ਤੇ ਹੁੰਦਾ ਜ਼ਬਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮਨਵੀਰ ਓਏ।
ਹਾਂਜੀ ਸਰ, ਜਿਹੜਾ ਅੱਜ ਕੈਂਡਲ ਮਾਰਚ ਕੱਢਿਆ ਗਿਆ ਹਸਪਤਾਲ ਵੱਲੋਂ ਜੀ, ਕਿਹਨਾਂ ਨੂੰ ਸਮਰਪਿਤ ਕੱਢਿਆ ਗਿਆ?
ਇਹ ਜੋ ਅੱਜ ਕੈਂਡਲ ਮਾਰਚ ਕੱਢਿਆ ਗਿਆ, ਜਿਹੜੀ ਕਲਕੱਤੇ ਸਾਡੀ ਡਾਕਟਰ ਬੱਚੀ ਸੀ, ਉਹਦੇ ਨਾਲ ਕਤਲ ਤੋਂ ਬਾਅਦ ਬਲਾਤਕਾਰ ਕੀਤਾ ਗਿਆ, ਘਿਨਾਉਣਾ ਕੀਤਾ ਗਿਆ, ਉਹਦੇ ਸੰਬੰਧ ਵਿੱਚ ਸਿਹਤ ਵਿਭਾਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਅਤੇ ਜਮਹੂਰੀ ਅਧਿਕਾਰ ਸਭਾ ਬਰਨਾਲਾ ਇਕਾਈ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਨਤਕ ਜਥੇਬੰਦੀਆਂ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਗਿਆ। ਉਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਦਿਵਾਉਣ ਲਈ, ਉਸ ਬੱਚੀ ਨੂੰ ਇਨਸਾਫ ਦਿਵਾਉਣ ਲਈ।
ਸਰ, ਜਿਹੜਾ ਆਪਣੀ ਭਾਰਤ ਸਰਕਾਰ ਵੱਲੋਂ ਬੇਟੀ ਬਚਾਓ ਹਨਾ, ਬੇਟੀ ਪੜ੍ਹਾਓ ਬੇਟੀ ਬਚਾਓ ਦਾ ਜਿਹੜਾ ਨਾਰਾ ਮਤਲਬ ਕਿ ਅਕਸਰ ਹੀ ਹਰ ਇੱਕ ਸਟੇਜ ਤੇ ਜਿਹੜੇ ਸੱਤਾਧਾਰੀ ਲਾਉਂਦੇ ਨੇ, ਤੇ ਅੱਜ ਜੋ ਮੈਂ ਕਹਿੰਦਾ ਵੀ ਸਭ ਦਾ ਹਰ ਰੋਜ਼ ਦਿਨ ਰਾਤ ਜਿਹੜੇ ਦਿਨ ਮਤਲਬ ਦਿਨ ਬੇ ਦਿਨ ਵੱਧ ਰਹੀਆਂ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਜੀ?
ਮੈਨੂੰ ਕਹਿਣ ਦੇ ਵਿੱਚ ਕੋਈ ਕਿਤੇ ਸੰਕੋਚ ਨਹੀਂ, ਬਲਕਿ ਇੱਕ ਕੀ ਕਹਿੰਦੇ ਹੁੰਦੇ ਨੇ ਦੁੱਖ ਦੀ ਗੱਲ ਹੈ। ਸਾਡੀ ਸਿਆਸਤ ਹੈ ਜਿਹੜੀ ਉਹ ਸਿਰਫ ਨਾਅਰਿਆਂ ਤੇ ਖੜੀ ਹੈ, ਅਸਲੀਅਤ ਤੇ ਨਹੀਂ ਖੜੀ। ਅਸੀਂ ਕਲਕੱਤੇ ਤੋਂ ਸ਼ੁਰੂ ਕਰਕੇ ਹੈਦਰਾਬਾਦ, ਉਨਾਓ, ਹਾਥਰਸ ਤੇ ਆਪਣਾ ਕਠੂਆ ਜਾਂ ਦਿੱਲੀ ਦੀ ਨਿਰਭੈ ਜਿਹੜਾ ਬੱਚੀ ਦਾ ਹੋਇਆ ਸੀਗਾ 2011 ਦੇ ਵਿੱਚ, ਜਾਂ ਫਿਰ ਆਪਣੇ ਇੱਥੇ ਬਰਨਾਲੇ ਦੀ ਧਰਤੀ ਤੇ ਕਿਰਨਜੀਤ ਨਾਲ ਬੱਚੀ ਨਾਲ ਹੋਇਆ, ਇਹ ਜਿੰਨੀਆਂ ਵੀ ਘਟਨਾਵਾਂ ਲੈ ਲਈਏ, ਇਹ ਜਿਹੜੇ ਦੋਸ਼ੀ ਨੇ ਇਹ ਜਾਂ ਤਾਂ ਸੱਤਾਧਾਰੀ ਖੁਦ ਹੁੰਦੇ ਨੇ ਜਾਂ ਘੱਟੋ ਘੱਟ ਸੱਤਾ ਦੇ ਦਲਾਲ ਹੁੰਦੇ ਨੇ। ਇਸ ਕਰਕੇ ਨਾਅਰਿਆਂ ਨਾਲ ਕੁਛ ਨਹੀਂ ਬਣਦਾ ਜਿੰਨਾ ਚਿਰ ਅਸੀਂ ਹਕੀਕਤ ਨਹੀਂ ਇਹਨੂੰ ਅੱਗੇ ਹਕੀਕਤ ਦੇ ਵਿੱਚ ਅਮਲੀ ਜਾਮਾ ਨਹੀਂ ਪਹਿਨਾਉਂਦੇ। ਤੇ ਸਾਡੀਆਂ ਰੈਸਲਰ ਬੱਚੀਆਂ ਨਾਲ ਇੱਕ ਜਿਹੜਾ ਮੈਂਬਰ ਪਾਰਲੀਮੈਂਟ ਸੀ, ਸੱਤਾਧਾਰੀ ਧਿਰ ਦਾ ਸੀਗਾ, ਉਹਨੇ ਕੀ ਕੀਤਾ? ਉਹਦੇ ਕੋਈ ਐਕਸ਼ਨ ਨਹੀਂ ਲਿਆ ਗਿਆ। ਕਿਉਂ ਨਹੀਂ ਲਿਆ ਗਿਆ? ਸਿਰਫ ਉਹਦੇ ਕੋਲ ਕੁਝ ਚੰਦ ਵੋਟਾਂ ਸੀ, ਦੋ ਚਾਰ ਸੀਟਾਂ ਤੇ ਉਹਦਾ ਪ੍ਰਭਾਵ ਸੀਗਾ, ਤੇ ਬਲਕਿ ਉਹਤੇ ਐਕਸ਼ਨ ਨਹੀਂ ਲਿਆ ਗਿਆ, ਉਹਦੇ ਬੇਟੇ ਨੂੰ ਟਿਕਟ ਦੇ ਕੇ ਨਵਾਜਿਆ ਗਿਆ। ਤੇ ਜਿਹੜੀ ਸਾਡੀਆਂ ਉਹ ਬੱਚੀਆਂ ਨਾਲ ਓਲੰਪਿਕ ਦੇ ਵਿੱਚ ਕੀ ਹੋਇਆ ਉਹ ਆਪਣੇ ਸਾਰੇ ਸਾਹਮਣੇ ਜੱਗ ਜ਼ਾਹਰ ਹੈ। ਤੇ ਇਹ ਵੀ ਸਭ ਤੋਂ ਮਾੜੀ ਗੱਲ ਹੈ ਕਿ ਜਿਹੜੇ ਰੇਪ ਦੇ ਕੇਸ ਨੇ ਦੂਸਰੇ ਕੇਸਾਂ ਵਾਂਗੂ, ਜਿਵੇਂ ਕਿ ਸਾਡਾ ਜੁਡੀਸ਼ੀਅਲ ਸਿਸਟਮ ਜਾਂ ਰਾਜਤੰਤਰ ਚੱਲਦਾ ਹੈ, ਉਹਨਾਂ ਨੂੰ ਸਾਲਾਂ ਉਮਰਾਂ ਨਿਕਲ ਜਾਂਦੀਆਂ ਨੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ, ਤੇ ਕਈ ਵਾਰ ਤਾਂ ਦੋਸ਼ੀ ਕੀ ਕਹਿੰਦੇ ਨੇ ਬਰੀ ਵੀ ਹੋ ਜਾਂਦੇ ਨੇ। ਇਹ ਕੁਝ ਘਟਨਾਵਾਂ ਜਿਹਨਾਂ ਦਾ ਮੈਂ ਜ਼ਿਕਰ ਕੀਤਾ ਹੈ, ਇਹ ਟਿਪ ਆਫ the iceberg ਨੇ, ਇਹ ਉਹ ਨੇ ਜਿਹਨੇ ਮੀਡੀਆ ਦੇ ਵਿੱਚ ਪਬਲਿਕ ਡੋਮੇਨ ਦੇ ਵਿੱਚ ਆ ਗਈਆਂ। ਪਤਾ ਨਹੀਂ ਕਿੰਨੀਆਂ ਬੱਚੀਆਂ ਨਾਲ, ਸਾਡੇ ਨਾਲ, ਔਰਤਾਂ ਨਾਲ ਇਸ ਤਰ੍ਹਾਂ ਘਿਨਾਉਣੇ ਅਪਰਾਧ ਹੁੰਦੇ ਨੇ। ਇਹੀ ਨਹੀਂ ਬਲਕਿ ਉਹਨਾਂ ਨੂੰ ਕੁੱਖਾਂ ਦੇ
ਹਾਂਜੀ, ਅੱਜ ਜਮਹੂਰੀ ਅਧਿਕਾਰ ਸਭਾ ਵੱਲੋਂ ਇੱਥੋਂ ਦੀਆਂ ਜਨਤਕ, ਜਮਹੂਰੀ ਤੇ ਹਸਪਤਾਲ ਨਾਲ ਰਿਲੇਟਡ ਸਾਰੀਆਂ ਜਥੇਬੰਦੀਆਂ, ਜਿਨ੍ਹਾਂ 'ਚ ਡਾਕਟਰ, ਸਟਾਫ ਨਰਸਾਂ, ਕਲਾਸ 4 ਸਾਡੀਆਂ ਬੱਚੀਆਂ ਜਿੰਨੀਆਂ ਵੀ ਹੁੰਦੀਆਂ ਨੇ, ਉਹ ਸ਼ਾਮਲ ਹੋਈਆਂ ਨੇ। ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਦੇ ਸ਼ਾਮਲ ਹੋਏ ਨੇ। ਹਸਪਤਾਲ ਦੇ ਵਿੱਚ ਭਾਰੀ ਇਕੱਠ ਤੋਂ ਬਾਅਦ ਅਸੀਂ ਹੰਡਿਆਇਆ ਬਾਜ਼ਾਰ ਵਿੱਚ ਹੁੰਦੇ ਹੋਏ ਨਹਿਰੂ ਦੇ ਬੁੱਤ ਤੋਂ ਵਾਪਸੀ ਕੀਤੀ ਹੈ। ਪੂਰਾ ਸ਼ਹਿਰ ਅਸੀਂ ਘੁੰਮ ਕੇ ਜਿਹੜੀ ਘਟਨਾ ਕਲਕੱਤਾ ਦੇ ਵਿੱਚ JR ਕਰ ਹਸਪੀਟਲ ਦੇ ਵਿੱਚ ਵਾਪਰੀ ਹੈ, ਜਿਹਦੇ ਵਿੱਚ ਇੱਕ ਔਰਤ ਨੂੰ ਇੰਨਾ ਬਰਬਰਤਾ ਨਾਲ ਉਹਦਾ ਮਰਡਰ ਕੀਤਾ ਗਿਆ ਹੈ, ਬਲਾਤਕਾਰ ਕੀਤਾ ਗਿਆ ਹੈ, ਉਸ ਦੇ ਖਿਲਾਫ ਅਸੀਂ ਇੱਥੋਂ ਦੇ ਲੋਕਾਂ ਨੂੰ ਅਵੇਅਰ ਕਰਨ ਲਈ, ਇੱਥੋਂ ਦੇ ਲੋਕਾਂ ਨੂੰ ਸੁਚੇਤ ਕਰਨ ਲਈ, ਤਾਂ ਕਿ ਤੁਹਾਡੇ ਬੱਚੇ ਨੇ ਜਿਹੜੇ ਉਹਨਾਂ ਦੀ ਸੇਫਟੀ ਜੇ ਕਿਸੇ ਢੰਗ ਨਾਲ ਹੋ ਸਕਦੀ ਹੋਵੇ ਤਾਂ ਤੁਹਾਨੂੰ ਬਾਕੀਆਂ ਨਾਲੋਂ ਵੱਧ ਸੁਚੇਤ ਹੋ ਕੇ ਜਾਗਣ ਦੀ ਲੋੜ ਹੈ। ਅੱਜ ਅਸੀਂ ਬੱਚੀ ਨੂੰ ਸਕੂਲ ਭੇਜਣ ਲੱਗੇ ਡਰਦੇ ਹਾਂ।
ਪਤਾ ਲੱਗਦਾ ਵੀ 3 ਸਾਲ ਦੀ ਬੱਚੀ ਨੂੰ 9 ਸਾਲ ਦਾ ਬੰਦਾ, ਮੁੰਡਾ, 9ਵੀਂ ਕਲਾਸ ਵਿੱਚ ਪੜ੍ਹਦੇ ਮੁੰਡੇ ਵੱਲੋਂ ਬਲਾਤਕਾਰ ਕੀਤਾ ਜਾਂਦਾ ਹੈ। ਕੋਈ ਧਾਰਮਿਕ ਥਾਂ ਤੇ ਜਾਂਦੀ ਹੈ, ਸਾਨੂੰ ਪਤਾ ਲੱਗਦਾ ਵੀ ਉੱਥੋਂ ਦੇ ਪ੍ਰੀਸਟ ਨੇ, ਉੱਥੋਂ ਦੇ ਪੁਜਾਰੀ ਨੇ ਉਹਦੇ ਨਾਲ ਬਲਾਤਕਾਰ ਕਰ ਲਿਆ। ਅੱਜ ਅਸੀਂ ਸਾਡੀਆਂ ਬੱਚੀਆਂ ਨੂੰ ਸਕੂਲ ਕਾਲਜ ਭੇਜਦੇ ਹਾਂ, ਉੱਥੇ ਪਤਾ ਲੱਗਦਾ ਵੀ ਕੋਈ ਟੀਚਰ, ਕੋਈ ਡਰਾਈਵਰ, ਕੋਈ ਹੋਰ ਜਾਣਕਾਰ ਬੰਦਾ ਕਿਸੇ ਨਾ ਕਿਸੇ ਟੇਢੇ ਢੰਗ ਨਾਲ ਉਹਦੇ ਨਾਲ ਇਸ ਕਿਸਮ ਦੀ ਜਿਹੜੀ ਘਿਨਾਉਣੀ ਕਾਰਵਾਈ ਕਰਦਾ ਕਿ ਉਹਦਾ ਭਵਿੱਖ ਤਬਾਹ ਕਰਕੇ ਰੱਖ ਦਿੰਦਾ। ਸੋ ਅਸੀਂ ਸਮੁੱਚੀਆਂ ਜਥੇਬੰਦੀਆਂ ਜਿੰਨੀਆਂ ਵੀ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਈਆਂ ਨੇ, ਉਹਨਾਂ ਨੂੰ ਇੱਕ ਸੁਨੇਹਾ ਦਿੱਤਾ।
ਅੱਜ ਜਿਹੜੀ ਭਾਰਤ ਸਰਕਾਰ ਹੈ, ਜਿਹੜੀ ਬੇਟੀ ਬਚਾਓ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਂਦੀ ਹੈ, ਦੂਜੇ ਪਾਸੇ ਭਾਰਤ ਦੇ ਵਿੱਚ ਹੀ ਸਭ ਨਾਲੋਂ ਵੱਧ ਬਲਾਤਕਾਰ ਹੁੰਦੇ ਨੇ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇਹ ਸਰਕਾਰਾਂ ਬਿਲਕੁਲ ਨੰਗੀਆਂ ਹੋ ਚੁੱਕੀਆਂ ਨੇ ਇਸ ਮਸਲੇ ਤੇ। ਸਰਕਾਰਾਂ ਦੇ ਸਾਡੇ ਕੋਲੇ ਹਸਪਤਾਲਾਂ ਦੇ ਅੰਕੜੇ ਪਏ ਨੇ, ਜਿਨ੍ਹਾਂ ਨੇ ਲਗਭਗ 4-4 ਸਾਲ ਤੋਂ, 5-5 ਸਾਲ ਤੋਂ ਸਿਕਿਉਰਿਟੀ ਦੀ ਮੰਗ ਕਰਦੇ ਆ ਰਹੇ ਨੇ ਵੀ ਸਾਡੇ ਇੱਥੇ ਸਿਕਿਉਰਿਟੀ ਦੀ ਲੋੜ ਹੈ, ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲ ਰਹੀ ਹੈਗੀ। ਹਸਪਤਾਲ ਵਿੱਚ ਕਈ ਵਾਰੀ ਇੱਕ ਸਿਕਿਉਰਿਟੀ ਮੈਨ ਨਹੀਂ ਹੁੰਦਾ ਹੈਗਾ, ਕਈ ਥਾਵਾਂ ਤੇ ਤਾਂ ਵਾਰਡ ਬੁਆਏ ਵੀ ਨਹੀਂ ਹੁੰਦੇ, ਇਕੱਲੀਆਂ ਔਰਤਾਂ ਕੰਮ ਕਰਦੀਆਂ ਨੇ। ਜਿਹੜਾ ਸਰਕਾਰ ਇਹ ਕਹਿੰਦੀ ਹੈ, ਨਾਅਰਾ ਲਾਉਂਦੀ ਹੈ ਵੀ ਇਹ ਬੇਟੀ ਬਚਾਓ ਬੇਟੀ ਪੜ੍ਹਾਓ, ਲੋਕ ਬੇਟੀ ਪੜ੍ਹਾ ਰਹੇ ਨੇ, ਇਹ ਸਰਕਾਰਾਂ ਬਚਣ ਨਹੀਂ ਦੇ ਰਹੀਆਂ।
ਚੜ੍ਹਦੇ ਸੂਰਜ ਅੱਡ ਕੇ ਝੋਲੀ, ਚੜ੍ਹਦੇ ਸੂਰਜ ਅੱਡ ਕੇ ਝੋਲੀ, ਮੰਗਾਂ ਇਹੋ ਦੁਆਵਾਂ, ਧਰਤੀ ਦੀ ਤਪਦੀ ਹਿੱਕ ਉੱਤੇ ਚੱਲਣ ਸੀਤ ਹਵਾਵਾਂ। ਜੰਮਣ ਤੋਂ ਪਹਿਲਾਂ ਧੀ ਮਾਰ ਇਹ ਗੱਲ ਕੋਈ ਨਾ ਸੋਚੇ, ਕੰਮ ਤੇ ਘਰੀਂ ਸੁਰੱਖਿਅਤ ਰਹਿ ਕੇ ਪਲਣ ਧੀਆਂ ਮਾਵਾਂ, ਕੰਮ ਤੇ ਘਰੀਂ ਸੁਰੱਖਿਅਤ ਰਹਿ ਕੇ ਪਲਣ ਧੀਆਂ ਮਾਵਾਂ। ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਤੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਸਾਥੀਓ, ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇਕੱਠੇ ਹੋ ਕੇ ਤੇ ਇਸ ਪ੍ਰੋਗਰਾਮ 'ਚ ਆਏ ਹੋ। ਬਹੁਤ ਲੰਮਾ ਸਫ਼ਰ ਤੈਅ ਕਰਕੇ ਆਏ ਹੋ, ਤੁਹਾਡਾ ਸਮਾਂ ਨਹੀਂ ਲੈਣਾ। ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦੇ ਹਾਂ ਵੀ ਆਹ ਜਿਹੜੇ ਲੋਕ ਇਕੱਠੇ ਹੋ ਕੇ ਸੜਕਾਂ ਤੇ ਤੁਰੇ ਨੇ, ਇਹ ਕੁਰਸੀਆਂ ਤੇ ਬੈਠ ਕੇ ਕੰਮ ਕਰਨ ਵਾਲੇ ਬੰਦੇ ਨੇ। ਇਹ ਕੋਈ ਦਿਹਾੜੀ ਵਧਾਉਣ ਦੀ ਮੰਗ ਨਹੀਂ ਲੈ ਕੇ ਆਏ, ਇਹ ਕੰਮ ਦੇ ਘੰਟੇ ਘਟਾਉਣ ਲਈ ਨਹੀਂ ਤੁਹਾਡੇ ਇੱਥੇ ਸੜਕਾਂ ਤੇ ਉਤਰੇ ਤੇ ਨਾ ਹੀ ਇਹ ਕੋਈ ਹੋਰ ਸੁੱਖ ਸਹੂਲਤਾਂ ਲਈ ਆਏ ਨੇ। ਇਹ ਲੋਕ ਤੁਹਾਡੀ ਵੀ ਲੋੜ ਜਿਹੜੀ ਅੱਜ ਬਣਦੀ ਆ, ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ। ਤੁਹਾਡੀਆਂ ਬੱਚੀਆਂ, ਤੁਹਾਡੀਆਂ ਬੀਬੀਆਂ ਤੇ ਤੁਹਾਡੀਆਂ ਭੈਣਾਂ ਅੱਜ ਸਾਨੂੰ ਲੱਗਦਾ ਸੁਰੱਖਿਅਤ ਨਹੀਂ। ਕਿਹੜੀ ਜਗ੍ਹਾ ਤੇ ਦੇਖੋਗੇ ਤੁਸੀਂ, ਖਬਰ ਪੜ੍ਹਦੇ ਆ, ਛੋਟੀ ਬੱਚੀ ਸਕੂਲ ਭੇਜੀ ਹੈ ਤੇ ਸਕੂਲ 'ਚ ਉਹਦੇ ਨਾਲ ਜ਼ਿਆਦਤੀ ਹੋ ਰਹੀ ਹੈ। ਸਾਡਾ ਕੋਈ ਪਰਿਵਾਰ ਦਾ ਮੈਂਬਰ ਕਿਸੇ ਧਾਰਮਿਕ
ਧਰਮ ਦੇ ਵਿੱਚ ਅਕੀਦਾ ਰੱਖਦਾ ਹੈ, ਉਹ ਕਿਸੇ ਧਾਰਮਿਕ ਸਥਾਨ ਤੇ ਗਈ ਹੈ, ਉੱਥੇ ਉਹਦਾ ਪਤਾ ਲੱਗਦਾ ਬਲਾਤਕਾਰ ਹੋ ਜਾਂਦਾ ਹੈ। ਸਾਡੀ ਬੱਚੀ ਸਫ਼ਰ ਕਰਦੀ ਹੈ, ਰਾਹ 'ਚ ਪਤਾ ਨਹੀਂ ਕਦੋਂ ਕੀ ਹੋ ਜੂ। ਆਹ ਜਿਹੜੀਆਂ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਹਸਪਤਾਲਾਂ 'ਚ ਦਿਨ ਰਾਤ ਦੀ ਡਿਊਟੀ ਕਰਦੀਆਂ ਨੇ, ਸਾਰੀ ਸਾਰੀ ਰਾਤ ਜਾਗ ਕੇ ਡਿਊਟੀ ਕਰਦੀਆਂ ਨੇ। ਉੱਥੇ ਕਈ ਵਾਰੀ ਕੋਈ ਮੇਲ ਬੰਦਾ ਵੀ ਨਹੀਂ ਹੁੰਦਾ ਤੇ ਅਸੀਂ ਕਿਵੇਂ ਸਮਝੀਏ ਕਿ ਇਹ ਸਰਕਾਰ ਆ ਜਿਹੜੀ ਸਾਡੀ ਰੱਖਿਆ ਕਰ ਸਕੂਗੀ? ਜਿਸ ਢੰਗ ਨਾਲ ਇੱਕ ਡਾਕਟਰ ਦਾ ਜਿਹੜਾ ਮਰਡਰ ਕੀਤਾ ਜਾਂਦਾ ਹੈ, ਬਲਾਤਕਾਰ ਕੀਤਾ ਜਾਂਦਾ ਹੈ, ਉਹਦੇ ਅੰਗ ਪੈਰ ਤੋੜ ਦਿੱਤੇ ਜਾਂਦੇ ਨੇ, ਅੱਖਾਂ 'ਚ ਸ਼ੀਸ਼ੇ ਗੱਡੇ ਹੁੰਦੇ ਨੇ, ਉਹਨੂੰ ਨੇਕਡ ਹਾਲਤ ਦੇ ਵਿੱਚ, ਜਿਸ ਥਾਂ ਨੂੰ ਅਸੀਂ ਘਰ ਤੋਂ ਵੀ ਵੱਧ ਸੁਰੱਖਿਅਤ ਸਮਝਦੇ ਸੀ, ਸਾਨੂੰ ਸੀ ਵੀ ਹਸਪਤਾਲ ਸਾਡੀ ਸੇਫਟੀ ਘੱਟ ਹੈ, ਘਰਾਂ 'ਚ ਘੱਟ ਹੈ ਤੇ ਹਸਪਤਾਲ 'ਚ ਵੱਧ ਹੈ, ਪਰ ਹਾਲਾਤ ਅੱਜ ਇਹੋ ਬਣ ਗਏ ਨੇ ਵੀ ਅਸੀਂ ਸਾਡੇ ਕੋਈ ਵੀ ਫੀਮੇਲ ਔਰਤ ਨੂੰ ਘਰੋਂ ਤੋਰਨ ਲੱਗੇ ਸੱਤ ਵਾਰੀ ਸੋਚਦੇ ਹਾਂ ਵੀ ਇਹ ਸਹੀ ਸਲਾਮਤ ਆਪਣੀ ਥਾਂ ਤੇ ਜਿੱਥੇ ਇਹਨੇ ਪਹੁੰਚਣਾ ਉਹ ਪਹੁੰਚ ਵੀ ਸਕੂਗੀ ਜਾਂ ਨਹੀਂ। ਸੋ ਸਾਥੀਓ, ਇਹ ਤੁਹਾਡੇ ਸਾਰਿਆਂ ਦੇ ਵਿਚਾਰ ਦਾ ਵਿਸ਼ਾ ਹੈ। ਅਸੀਂ ਤੁਹਾਡੇ ਤੱਕ ਗੱਲ ਲੈ ਕੇ ਆਏ ਹਾਂ। ਅੱਜ ਇੱਕ ਡਾਕਟਰ ਦਾ ਮਸਲਾ ਤੁਹਾਡੇ ਸਾਹਮਣੇ ਹੈ, ਪਰ ਤੁਸੀਂ ਸੋਚੋ ਵੀ ਅਸੀਂ ਅੱਜ ਗੱਲ ਕਰਕੇ ਇਸ ਗੱਲ ਤੋਂ ਸੁਰਖਰੂ ਹੋ ਗਏ। ਇਸ ਤੇ ਲਗਾਤਾਰ ਪਹਿਰਾ ਦੇਣਾ ਪਊਗਾ ਤਾਂ ਕਿ ਕੋਈ ਦਰਿੰਦੇ ਤੁਹਾਡੀਆਂ ਬੱਚੀਆਂ, ਤੁਹਾਡੀਆਂ ਭੈਣਾਂ ਨਾਲ ਕੋਈ ਇਸ ਕਿਸਮ ਦੀ ਘਿਨਾਉਣੀ ਕਾਰਵਾਈ ਨਾ ਕਰ ਸਕਣ। ਸੋ ਤੁਸੀਂ ਸਾਰੇ ਪਹੁੰਚੋ, ਲੰਮਾ ਸਫ਼ਰ ਤੈਅ ਕੀਤਾ। ਮੈਨੂੰ ਪਤਾ ਹੈ ਸਾਡੇ ਜਿਹੜੇ ਕੁੜੀਆਂ ਨੇ ਉਹ ਸ਼ਾਇਦ ਇੰਨਾ ਰੂਟੀਨ 'ਚ ਨਾ ਤੁਰਦੀਆਂ ਹੋਣ, 3-4 ਕਿਲੋਮੀਟਰ ਦਾ ਸਫ਼ਰ ਵੀ ਹੋ ਗਿਆ ਤੇ ਤੁਸੀਂ ਸਾਡਾ ਸਹਿਯੋਗ ਦਿੱਤਾ। ਮੈਂ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ।
ਮਮਤਾ ਦੇਵਨਾਥ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਮਮਤਾ ਦੇਵਨਾਥ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਹੁਣ ਇੱਥੋਂ ਚੱਲਿਆ ਨਾਰਾ ਪਰਲੇ ਪਾਸੇ ਜਾਵੇ। ਮੈਂ ਕਹਿਣਾ, ਅਸੀਂ ਕੀ ਚਾਹੁੰਦੇ ਹਾਂ? ਤੁਸੀਂ ਇਨਸਾਫ ਕਹਿਣਾ ਹੈ। ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਮਮਤਾ ਦੇਵਨਾਥ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਮਮਤਾ ਦੇਵਨਾਥ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਇੱਥੋਂ।